ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਨੌਵੀਂ ਜਮਾਤ ਦੀ ਕਿਤਾਬ ਸਾਹਿਤਮਾਲਾ, ਸਾਹਿਤਮਾਲਾ ਦੇ ਵਿੱਚ ਦਰਜ ਜਿੰਨੇ ਵੀ ਵਾਰਤਕ ਲੇਖ ਹੈਗੇ ਆ, ਉਹਨਾਂ ਦੇ ਵਿੱਚੋਂ ਜਿਹੜੇ ਮਹੱਤਵਪੂਰਨ ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਜਿਹੜੇ ਆ, ਮੈਂ ਉਹਨਾਂ ਸਾਰੇ ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਜਿਹੜੇ ਹੈਗੇ ਉਹਨਾਂ ਨੂੰ ਡਿਸਕਸ ਕਰਾਂਗਾ ਬੇਟਾ। ਇਹ ਪ੍ਰਸ਼ਨ ਤੁਸੀਂ ਹਰ ਹਾਲ ਦੇ ਵਿੱਚ ਪੜ੍ਹ ਕੇ ਜਾਣੇ, ਯਾਦ ਕਰਕੇ ਜਾਣੇ ਆ ਤੁਹਾਡੇ ਪੇਪਰਾਂ ਦੇ ਵਿੱਚ। ਫਾਈਨਲ ਐਗਜ਼ਾਮ ਹੈ, ਇਸ ਕਰਕੇ ਦੱਬ ਕੇ ਤਿਆਰੀ ਕਰਨੀ ਹੈ ਬੇਟਾ। ਕੱਲੀ ਕੱਲੀ ਗੱਲ ਧਿਆਨ ਨਾਲ ਸੁਣਨੀ ਹੈ। ਕੱਲੀ ਕੱਲੀ ਗੱਲ ਧਿਆਨ ਨਾਲ ਸੁਣੋਗੇ ਤਾਂ ਤੁਹਾਡਾ ਸਵਾਲ ਜਿਹੜਾ ਉਹ ਗਲਤ ਨਹੀਂ ਹੋਵੇਗਾ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ, ਤਾਂ ਦੇਖੋ ਬੇਟਾ, ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਇੱਥੇ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ, ਦੇਖੋ, ਗੁਰੂ ਨਾਨਕ ਦੇਵ ਜੀ ਦਾ ਭਣੋਈਆ ਕੌਣ ਸੀ, ਉਹ ਕੀ ਕੰਮ ਕਰਦਾ ਸੀ? ਤਾਂ ਉੱਤਰ ਹੈ ਸਾਡੇ ਕੋਲ, ਦੇਖੋ ਬੇਟਾ, ਗੁਰੂ ਨਾਨਕ ਦੇਵ ਜੀ ਦਾ ਭਣੋਈਆ ਜੈ ਰਾਮ ਸੀ। ਉਹ ਨਵਾਬ ਦੌਲਤ ਖਾਂ ਦੇ ਮੋਦੀ ਖਾਨੇ ਦਾ ਮੋਦੀ ਸੀ। ਮੋਦੀ ਵੀ ਲਿਖ ਸਕਦੇ ਹੋ ਜਾਂ ਕੰਮ ਕਰਦਾ ਸੀ, ਤੁਸੀਂ ਜਿਵੇਂ ਤੁਹਾਨੂੰ ਯਾਦ ਰਹਿੰਦਾ ਉਵੇਂ ਲਿਖ ਦੇਣਾ ਬੇਟਾ, ਠੀਕ ਹੈ। ਪਰ ਹਾਂ, ਨਾਮ ਯਾਦ ਹੋਣਾ ਚਾਹੀਦਾ ਜੈਰਾਮ। ਛੋਟਾ ਪ੍ਰਸ਼ਨ ਵੀ ਇੱਕ ਵਸਤੂਨਿਸ਼ਠ ਪ੍ਰਸ਼ਨ ਵੀ ਆ ਜਾਂਦਾ ਹੈ, ਕੌਣ ਸੀ ਉਹਦਾ ਭਣੋਈਆ ਸੀ, ਕਿਹਦਾ ਭਣੋਈਆ ਸੀ? ਗੁਰੂ ਨਾਨਕ ਦੇਵ ਜੀ ਦਾ। ਕਿਹਦੇ ਨੌਕਰੀ ਕਰਦਾ ਸੀ? ਨਵਾਬ ਦੌਲਤ ਖਾਨ ਦੇ, ਹਨਾ, ਮੋਦੀ ਖਾਨੇ ਵਿੱਚ ਕੰਮ ਕਰਦਾ ਸੀ। ਤਾਂ ਤੁਹਾਨੂੰ ਵਸਤੂਨਿਸ਼ਠ ਪ੍ਰਸ਼ਨ ਵੀ ਨਾਲ ਦੇ ਨਾਲ ਹੋ ਗਏ। ਹੁਣ ਦੇਖੋ ਦੂਜਾ ਪ੍ਰਸ਼ਨ ਦੇਖੋ, 2 ਨੰਬਰ, ਕਹਿੰਦੇ ਵੀ ਜੈਰਾਮ ਨੇ ਗੁਰੂ ਨਾਨਕ ਦੇਵ ਜੀ ਲਈ ਕੀ ਕੁਝ ਕੀਤਾ। ਦੇਖੋ ਵੀ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜੈਰਾਮ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਕੋਲ ਬੁਲਾ ਕੇ ਮੋਦੀ ਖਾਨੇ ਵਿੱਚ ਨੌਕਰੀ ਉੱਤੇ ਰਖਾਇਆ, ਹਨਾ। ਆਪਣੇ ਕੋਲ ਬੁਲਾਇਆ ਤੇ ਫਿਰ ਮੋਦੀ ਖਾਨੇ ਵਿੱਚ ਕੀ ਹੈ, ਨੌਕਰੀ ਉੱਤੇ ਰਖਵਾ ਦਿੱਤਾ। ਤੀਜਾ ਇੰਪੋਰਟੈਂਟ ਪ੍ਰਸ਼ਨ ਹੈ ਬੇਟਾ ਕਿ ਸੁਲਤਾਨਪੁਰ ਰਹਿੰਦਿਆਂ ਗੁਰੂ ਨਾਨਕ ਦੇਵ ਜੀ ਦਾ ਨਿੱਤ ਕਰਮ ਕੀ ਸੀ? ਦੇਖੋ, ਨਿੱਤ ਕਰਮ ਮਤਲਬ ਨਿੱਤ ਦਾ ਕੰਮ ਕੀ ਸੀ ਉਹਨਾਂ ਦਾ, ਤੇ ਉਹ ਰੂਟੀਨ ਵਿੱਚ ਕੀ ਕਰਦੇ ਸਨ? ਉਹ ਇੱਕ ਪਹਿਰ ਰਾਤ ਰਹਿੰਦਿਆਂ ਉੱਠ ਕੇ ਦਰਿਆ ਤੇ ਇਸ਼ਨਾਨ ਕਰਨ ਜਾਂਦੇ। ਇਸ਼ਨਾਨ ਤੋਂ ਬਾਅਦ ਘਰ ਆ ਪਰਮਾਤਮਾ ਦੀ ਬੰਦਗੀ ਕਰਦੇ ਅਤੇ ਤਿਲਕ ਲਗਾ ਕੇ ਦਫ਼ਤਰ ਵਿੱਚ ਕੰਮ ਕਰਨ ਬੈਠ ਜਾਂਦੇ। ਠੀਕ ਹੈ ਬੇਟਾ, ਚੱਲਦੇ ਹੋ 4 ਨੰਬਰ ਪ੍ਰਸ਼ਨ। 4 ਨੰਬਰ ਪ੍ਰਸ਼ਨ ਹੈ ਜੀ, ਪਾਂਡਾ ਜਿਹੜਾ ਉਹ ਭੋਲੀਆਂ ਭਾਲੀਆਂ ਔਰਤਾਂ ਨੂੰ ਕਿਵੇਂ ਵਰਗਲਾ ਕੇ ਲੁੱਟਦਾ ਹੈ? ਪਾਂਡਾ ਜਿਹੜਾ ਹੈ ਉਹ ਭੋਲੀਆਂ ਭਾਲੀਆਂ ਔਰਤਾਂ ਨੂੰ ਕਿਵੇਂ ਵਰਗਲਾ ਕੇ ਲੁੱਟਦਾ ਹੈ? ਤਾਂ ਦੇਖੋ, ਪਾਂਡਾ ਪਿੰਡੋਂ ਬਾਹਰ ਬੈਠ ਕੇ, ਉਹ ਪਿੰਡੋਂ ਬਾਹਰ ਬੈਠ ਜਾਂਦਾ, ਸਾਰੀਆਂ ਗੱਲਾਂ ਪਹਿਲਾਂ ਹੀ ਪਤਾ ਕਰ ਲੈਂਦਾ। ਉਹ ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਪਿੰਡ ਦੀਆਂ ਭੋਲੀਆਂ ਭਾਲੀਆਂ ਔਰਤਾਂ ਨੂੰ ਵਰਗਲਾ ਕੇ ਕਿਸੇ ਦੀ ਛਾਪ, ਕਿਸੇ ਦਾ ਛੱਲਾ ਤੇ ਕਿਸੇ ਦੀ ਵਾਲੀ ਲੁੱਟ ਕੇ ਪੱਤਰਾ ਵਾਚ ਜਾਂਦਾ। ਕਿਸੇ ਨੂੰ ਕਹਿੰਦਾ ਵੀ ਤੇਰੇ ਮੁੰਡੇ ਦਾ ਵਿਆਹ ਹੋ ਜਾਏਗਾ, ਕੋਈ ਕਹਿੰਦਾ ਵੀ ਤੇਰੀ ਜਿਹੜੀ ਹੈ ਗੁਆਂਢਣ ਹੈ ਉਹ ਤੇਰੇ ਲਈ ਚੰਗੀ ਨਹੀਂ ਹੈ, ਹਨਾ, ਕਿੰਨੀਆਂ ਗੱਲਾਂ ਹੀ, ਕਿਉਂਕਿ ਉਹ ਸਾਰੀਆਂ ਗੱਲਾਂ ਪਹਿਲਾਂ ਹੀ ਪਿੰਡੋਂ ਬਾਹਰ ਬੈਠ ਕੇ ਪਤਾ ਕਰ ਲੈਂਦਾ ਸੀ, ਹਨਾ, ਕਿਹਦਾ ਮੁੰਡਾ ਕੁਆਰਾ ਹੈ, ਕਿਹਦੀ ਕੁੜੀ ਦਾ ਵਿਆਹ ਨਹੀਂ ਹੋ ਰਿਹਾ, ਕਿਹਨੂੰ ਬਿਮਾਰੀ ਹੈ, ਕਿਹਦੇ ਘਰੇ ਕੀ ਕਲੇਸ਼ ਹੈ ਨਾ, ਸਾਰੀਆਂ ਗੱਲਾਂ ਪਹਿਲਾਂ ਹੀ ਪਤਾ ਕਰ ਲੈਂਦਾ। ਤੇ ਭੋਲੀਆਂ ਭਾਲੀਆਂ ਔਰਤਾਂ ਉਹਦੇ ਐਂ ਬਹਿਕਾਵੇ ਵਿੱਚ ਆ ਜਾਂਦੀਆਂ, ਉਹਦੀ ਗੱਲਾਂ ਵਿੱਚ ਆ ਜਾਂਦੀਆਂ। ਛਾਪ, ਕੋਈ ਛੱਲਾ, ਕੋਈ ਨਕਦੀ ਤੇ ਕੋਈ ਵਾਲੀ ਲੁੱਟ ਕੇ ਪੱਤਰਾ ਵੱਜ ਜਾਂਦਾ। ਪੱਤਰਾ ਵੱਜ ਜਾਂਦਾ ਮਤਲਬ ਭੱਜ ਜਾਂਦਾ। 5 ਨੰਬਰ ਸਵਾਲ ਹੈ ਬੇਟਾ ਕਿ ਮਨ ਚੰਗਾ ਤੇ ਕਠੌਤੀ ਵਿੱਚ ਗੰਗਾ, ਇਸ ਅਖਾਣ ਦਾ ਕੀ ਅਰਥ ਹੈ? ਜੇਕਰ ਮਨ ਚੰਗਾ ਹੈ ਤਾਂ ਕਠੌਤੀ ਵਿੱਚ ਹੀ ਗੰਗਾ ਹੈ। ਇਹਦਾ ਮਤਲਬ ਹੈ ਬੇਟਾ, ਦੇਖੋ, ਜੇਕਰ ਮਨ ਸਾਫ਼ ਹੋਵੇ ਤਾਂ ਕਿਸੇ ਵੀ ਤੀਰਥ ਸਥਾਨ ਤੇ ਜਾ ਕੇ, ਤੇ ਛੋਟੀ ਮਰੋੜੀ ਲੱਗੇਗੀ ਤੇ ਧਿਆਨ ਰੱਖਿਆ ਜੇ ਬੇਟਾ, ਤੇ ਜਾ ਕੇ ਮੈਲ ਧੋਣ ਦੀ ਜ਼ਰੂਰਤ ਨਹੀਂ ਪੈਂਦੀ। ਹੁਣ ਦੇਖੋ, ਇਸ ਅਖਾਣ ਦਾ ਮਤਲਬ ਇਹ ਹੈ ਵੀ ਸਾਨੂੰ ਜਿਹੜੀ ਦੁਨਿਆਵੀ ਸਾਡੀ ਮੈਲ ਹੈ, ਹਨਾ, ਉਸ ਨੂੰ ਧੋਣ, ਜੇਕਰ ਮਨ ਸਾਫ਼ ਹੈ ਨਾ, ਤਾਂ ਤੁਹਾਨੂੰ ਕਿਤੇ ਵੀ ਜਾ ਕੇ ਆਪਣੀ ਮੈਲ ਜਿਹੜੀ ਹੈ, ਸਰੀਰਕ ਮੈਲ ਜਿਹੜੀ ਹੈ, ਉਹਨੂੰ ਧੋਣ ਦੀ ਜ਼ਰੂਰਤ ਨਹੀਂ ਹੈ। ਕਿਉਂਕਿ ਅਸੀਂ ਜਾ ਕੇ ਕੀ ਕਰਦੇ ਹਾਂ? ਤੀਰਥ ਸਥਾਨ ਜਾ ਕੇ ਨਹਾ ਤਾਂ ਆਉਂਦੇ ਹਾਂ, ਤੀਰਥ ਸਥਾਨ ਤੇ ਜਾ ਆਉਂਦੇ ਹਾਂ, ਪਰ ਸਾਡਾ ਮਨ ਸਾਫ਼ ਨਹੀਂ ਹੈ। ਜੇਕਰ ਮਨ ਸਾਫ਼ ਨਹੀਂ ਹੈ ਤਾਂ ਫਿਰ ਭਾਵੇਂ ਜਿੰਨੇ ਮਰਜ਼ੀ ਤੀਰਥ ਸਥਾਨ ਤੇ ਜਾਇਓ। ਇਸ ਲਈ ਇਸ ਅਖਾਣ ਦਾ ਮਤਲਬ ਹੈ ਕਿ ਜੇਕਰ ਮਨ ਸਾਫ਼ ਹੋਵੇ ਤਾਂ ਕਿਸੇ ਵੀ ਤੀਰਥ ਸਥਾਨ ਤੇ ਜਾ ਕੇ ਮੈਲ ਧੋਣ ਦੀ ਜ਼ਰੂਰਤ ਨਹੀਂ ਹੈ। ਸੰਸਾਰਕ ਮੈਲ ਜਿਹੜੀ ਹੈ ਉਹ ਧੋਣ ਦੀ ਜ਼ਰੂਰਤ ਨਹੀਂ ਹੈ। ਅੱਗੇ ਜੀ, ਸਮੇਂ ਦੇ ਅਰਘ ਤੋਂ ਕੀ ਭਾਵ ਹੈ? ਸਮੇਂ ਦੇ ਅਰਘ ਤੋਂ ਕੀ ਭਾਵ ਹੈ? ਲੇਖਕ ਕਿਸ ਸਮੇਂ ਨੂੰ ਸਾਰਥਕ ਮੰਨਦਾ ਹੈ? ਦੇਖੋ ਬੇਟਾ, ਸਮੇਂ ਦੇ ਅਰਘ ਤੋਂ ਭਾਵ ਹੈ ਸਮੇਂ ਦੀ ਕਦਰ ਕਰਨਾ। ਲੇਖਕ ਕਿਹੜੇ ਸਮੇਂ ਨੂੰ ਸਾਰਥਕ ਮੰਨਦਾ ਹੈ? ਲੇਖਕ ਕਹਿੰਦਾ ਚੰਗੇ ਕੰਮਾਂ ਵਿੱਚ ਖਰਚ ਕੀਤਾ ਸਮਾਂ ਹੀ ਸਾਰਥਕ ਮੰਨਿਆ ਜਾਂਦਾ। ਜਿਹੜਾ ਸਮਾਂ ਤੁਸੀਂ ਚੰਗੇ ਕੰਮਾਂ ਦੇ ਵਿੱਚ, ਸ਼ੁਭ ਕੰਮਾਂ ਦੇ ਵਿੱਚ ਬਤੀਤ ਕੀਤਾ ਹੈ, ਖਰਚ ਕੀਤਾ ਹੈ, ਉਹੀ ਸਮਾਂ ਕੀ ਹੈ? ਸਾਰਥਕ ਹੈ। ਇਸੇ ਲੇਖ ਵਿੱਚ ਇਸੇ ਕਰਕੇ ਮੜ੍ਹੀਆਂ ਵਿੱਚ ਸਾਰਿਆਂ ਦੀ ਸਮਾਧੀਆਂ ਉੱਤੇ 2 ਸਾਲ, 2.5 ਸਾਲ, 5 ਸਾਲ ਦੀ ਉਮਰ ਲਿਖੀ ਹੋਈ ਸੀ, ਕਿਉਂਕਿ ਉਹਨਾਂ ਨੇ ਓਨਾ ਹੀ ਸਮਾਂ ਸ਼ੁਭ ਕੰਮਾਂ ਦੇ ਵਿੱਚ ਲਗਾਇਆ ਹੋਇਆ ਸੀ। ਅੱਗੇ ਬੇਟਾ 8 ਨੰਬਰ ਸਵਾਲ, ਵੱਡਿਆਂ ਦਾ ਆਦਰ ਪਾਠ ਵਿੱਚ ਕਿਹੜੇ-ਕਿਹੜੇ ਵਿਅਕਤੀਆਂ ਨੂੰ ਵੱਡੇ ਮੰਨਿਆ ਗਿਆ ਹੈ? ਹਾਂਜੀ, ਤਾਂ ਇਸ ਪਾਠ ਦੇ ਵਿੱਚ ਦੇਖੋ, ਇਸ ਪਾਠ ਵਿੱਚ ਉਹਨਾਂ ਵਿਅਕਤੀਆਂ ਨੂੰ ਵੱਡਿਆ ਮੰਨਿਆ ਗਿਆ ਹੈ ਜਿਹੜਾ ਅਵਸਥਾ ਵਿੱਚ, ਭਾਵ ਉਮਰ ਵਿੱਚ ਵੱਡਾ ਹੋਵੇ, ਅਹੁਦੇ ਵਿੱਚ ਵੱਡਾ ਹੋਵੇ, ਰਿਸ਼ਤੇ ਵਿੱਚ ਵੱਡਾ ਹੋਵੇ, ਗੁਣ ਵਿੱਚ ਵੱਡਾ ਹੋਵੇ ਜਾਂ ਵਿੱਦਿਆ ਵਿੱਚ ਵੱਡਾ ਹੋਵੇ। ਇਹਨਾਂ ਨੂੰ ਸਾਰਿਆਂ ਨੂੰ ਕੀ ਮੰਨਿਆ ਗਿਆ ਹੈ? ਵੱਡਾ ਮੰਨਿਆ ਗਿਆ। ਕਿੰਨੇ ਪ੍ਰਕਾਰ ਦੇ ਮੰਨੇ ਗਏ? ਪੰਜ ਪ੍ਰਕਾਰ ਦੇ ਮੰਨੇ ਗਏ ਹੈ। ਠੀਕ ਹੈ ਨਾ? ਪ੍ਰਸ਼ਨ ਇਸ ਤਰ੍ਹਾਂ ਵੀ ਆ ਜਾਂਦਾ ਹੈ ਕਿ ਵੱਡਿਆਂ ਦਾ ਆਦਰ ਪਾਠ ਵਿੱਚ ਕਿੰਨੇ ਪ੍ਰਕਾਰ ਦੇ ਵੱਡੇ ਮੰਨੇ ਗਏ? ਇਹਦਾ ਉੱਤਰ ਹੈ ਬੇਟਾ ਪੰਜ ਪ੍ਰਕਾਰ ਦੇ। ਕਿਹੜੇ ਕਿਹੜੇ ਮੰਨੇ ਗਏ ਹੈ? ਉਮਰ ਵਿੱਚ ਜਾਂ ਅਵਸਥਾ ਵਿੱਚ ਵੱਡਾ, ਅਹੁਦੇ ਵਿੱਚ ਵੱਡਾ, ਰਿਸ਼ਤੇ ਵਿੱਚ ਵੱਡਾ ਹੋਵੇ, ਗੁਣ ਵਿੱਚ ਵੱਡਾ ਹੋਵੇ ਜਾਂ ਵਿੱਦਿਆ ਵਿੱਚ ਵੱਡਾ ਹੋਵੇ। ਠੀਕ ਹੈ ਬੇਟਾ। ਅੱਗੇ ਜੀ, ਵੱਡਿਆਂ ਦਾ ਆਦਰ ਕਿਵੇਂ ਕਰਨਾ ਚਾਹੀਦਾ ਹੈ?
ਦੇਖੋ, ਵੱਡਿਆਂ ਦਾ ਆਦਰ ਸਿਰ ਝੁਕਾ ਕੇ ਕਰਨਾ ਚਾਹੀਦਾ ਹੈ। ਤੁਹਾਡੇ ਸਾਹਮਣੇ ਕੋਈ ਬਜ਼ੁਰਗ ਆਵੇ, ਵੱਡਾ ਆਵੇ, ਤਾਂ ਸਾਨੂੰ ਸਿਰ ਝੁਕਾ ਕੇ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੋ ਵੀ ਤੁਸੀਂ ਕਰਦੇ ਹੋ, ਉਹ ਕਰਨਾ ਚਾਹੀਦਾ ਹੈ। ਉਹਨਾਂ ਦੇ ਸਾਹਮਣੇ ਨਿਰਲੱਜ ਬਾਣੀ, ਅਧਕ ਆਏਗੀ, ਨਿਰਲੱਜ ਬਾਣੀ ਨਹੀਂ ਬੋਲਣੀ ਚਾਹੀਦੀ, ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ, ਖਿੜਖਿੜਾ ਕੇ ਨਹੀਂ ਹੱਸਣਾ ਚਾਹੀਦਾ, ਦੰਦ ਨਹੀਂ ਕੱਢਣੇ ਚਾਹੀਦੇ ਫਾਲਤੂ ਦੇ, ਅਤੇ ਉਹਨਾਂ ਤੋਂ ਅੱਗੇ ਵੱਧ ਕੇ ਨਹੀਂ ਚੱਲਣਾ ਚਾਹੀਦਾ। ਮੰਨ ਲਓ ਤੁਸੀਂ ਬਜ਼ੁਰਗਾਂ ਦੇ ਨਾਲ ਜਾ ਰਹੇ ਹੋ ਕਿਤੇ, ਉਹਨਾਂ ਤੋਂ ਅੱਗੇ ਵੱਧ ਕੇ ਨਹੀਂ ਚੱਲਣਾ ਚਾਹੀਦਾ। ਜੇਕਰ ਮਜਬੂਰੀ ਵਸ ਚੱਲਣਾ ਵੀ ਪੈ ਜਾਵੇ ਤਾਂ ਉਹਨਾਂ ਤੋਂ ਆਗਿਆ ਲੈ ਲੈਣੀ ਚਾਹੀਦੀ ਹੈ। ਠੀਕ ਹੈ ਬੇਟਾ, ਕੀ ਨਹੀਂ ਕਰਨਾ? ਸਿਰ ਝੁਕਾ ਕੇ ਆਦਰ ਕਰਨਾ, ਨਿਰਲੱਜ ਬਾਣੀ ਨਹੀਂ ਬੋਲਣੀ, ਖਿੜਖਿੜਾ ਕੇ ਨਹੀਂ ਹੱਸਣਾ ਤੇ ਅੱਗੇ ਵੱਧ ਕੇ ਨਹੀਂ ਚੱਲਣਾ। ਜੇ ਚੱਲਣਾ ਪੈ ਜਾਵੇ ਤਾਂ ਆਗਿਆ ਲੈ ਲੈਣੀ ਚਾਹੀਦੀ ਹੈ। 9 ਨੰਬਰ ਸਵਾਲ ਤੇ ਆ ਜਾਓ ਬੇਟਾ। ਢੋਲ ਢਮੱਕਾ ਲੇਖ ਅਨੁਸਾਰ ਜਰਮਨ ਨੇ ਨਾਰਵੇ ਦੇ ਸ਼ਹਿਰ ਓਸਲੋ ਨੂੰ ਕਿਵੇਂ, ਕਿਸ ਉਸਤਾਦੀ ਨਾਲ ਮੱਲਿਆ? ਦੇਖੋ ਬੇਟਾ, ਜਰਮਨ ਨੇ ਕੀ ਕੀਤਾ? ਜਰਮਨ ਨੇ ਨਾਰਵੇ ਦੇ ਸ਼ਹਿਰ ਓਸਲੋ ਨੂੰ ਬੜੀ ਹੀ ਉਸਤਾਦੀ ਨਾਲ ਮੱਲਿਆ, ਲੱਲੇ ਫਿਰ ਬਿੰਦੀ, ਨਾਲ ਮੱਲਿਆ। ਜਰਮਨ ਸਿਪਾਹੀ ਬੈਂਡ ਵਾਜਿਆਂ ਵਾਲਿਆਂ ਦੇ ਨਾਲ ਰਲ ਕੇ ਓਸਲੋ ਸ਼ਹਿਰ ਵਿੱਚ ਦਾਖਲ ਹੋ ਗਏ। ਸ਼ਹਿਰ ਵਾਸੀ ਬੈਂਡ ਵਾਜਿਆਂ, ਇੱਥੇ ਵੀ ਤੁਸੀਂ ਜੋੜਨੀ ਲਗਾ ਦਿਆ ਜੀ ਬੇਟਾ, ਬੈਂਡ ਵਾਜਿਆਂ ਵਾਲਿਆਂ ਦੇ ਰੌਲੇ ਰੱਪੇ ਵਿੱਚ ਮਸਤ ਹੋ ਗਏ ਅਤੇ ਜਰਮਨਾਂ ਨੇ ਬਿਨਾਂ ਕਿਸੇ ਖੂਨ ਖਰਾਬੇ ਦੇ ਸ਼ਹਿਰ ਉੱਤੇ ਕੀ ਕਰ ਲਿਆ? ਕਬਜ਼ਾ ਕਰ ਲਿਆ। ਕੀ ਕਰ ਲਿਆ? ਕਬਜ਼ਾ ਕਰ ਲਿਆ। ਉਹ ਬੈਂਡ ਵਾਜਿਆਂ ਦੇ ਨਾਲ ਕੀ ਹੋ ਗਏ? ਮਿਕਸ ਹੋ ਗਏ ਸੀ ਜਰਮਨ ਸਿਪਾਹੀ, ਠੀਕ ਹੈ ਨਾ? ਤੇ ਉਹਨਾਂ ਲੋਕਾਂ ਨੂੰ ਇਸੇ ਕਰਕੇ ਤਾਂ ਇਹ ਲੇਖ ਹੈ ਢੋਲ ਢਮੱਕਾ, ਹੈ ਨਾ, ਰੋਲੇ ਗੋਲੇ ਦਾ ਲੇਖ ਹੈ। ਅੱਗੇ ਜੀ, ਦੁਨੀਆ ਦਾ ਉਲਟਾਪਨ ਕੀ ਹੈ? ਦੁਨੀਆ ਦਾ ਉਲਟਾਪਨ ਦੇਖੋ ਬੇਟਾ, ਜਿਹੜਾ ਵਿਅਕਤੀ ਫਰੇਬ ਕਰੇ, ਮਤਲਬ ਫਰੇਬ ਕਰੇ ਮਤਲਬ ਠੱਗੀ ਕਰੇ, ਧੋਖਾ ਕਰੇ, ਦੂਜਿਆਂ ਨੂੰ ਕਾਬੂ ਵਿੱਚ ਕਰੇ, ਉਹ ਸੱਭਿਅਕ ਜਾਂ ਸਭਿਅਤ ਅਖਵਾਉਂਦਾ ਹੈ, ਉਹਨੂੰ ਸਿਵਲਾਈਜ਼ਡ ਕਹਿੰਦੇ ਆ। ਅਤੇ ਜਿਹੜਾ ਸਿੱਧੀ ਮਤਲਬ ਦੀ ਗੱਲ ਕਰੇ, ਹੇਰ ਫੇਰ ਨਾ ਹੋਵੇ, ਵਿੰਗ ਵਲਾਵਾਂ ਨਾ ਪਾਵੇ, ਸਿੱਧੀ ਮਤਲਬ ਦੀ ਗੱਲ ਕਰੇ, ਉਸ ਨੂੰ ਪਸ਼ੂ ਬਿਰਤੀ ਵਾਲਾ ਕਿਹਾ ਜਾਂਦਾ ਹੈ। ਇਹੀ ਦੁਨੀਆ ਦਾ ਉਲਟਾਪਨ ਹੈ। ਜਿਹੜਾ ਮਤਲਬ ਗੱਲ ਘੁਮਾ ਫਿਰਾ ਕੇ ਕਰਦਾ ਹੈ, ਵਿੰਗ ਵਲੇਵੇਂ ਜੇ ਪਾਉਂਦਾ ਹੈ, ਉਹ ਤਾਂ ਹੈ ਵੀ ਸੱਭਿਅਕ ਹੈ, ਉਹ ਤਾਂ ਹੈ ਸੱਭਿਅਕ ਤੇ ਸਭਿਅਤ, ਸਿਵਲਾਈਜ਼ਡ। ਤੇ ਜਿਹੜਾ ਮਤਲਬ ਦੀ ਗੱਲ ਕਰਦਾ, ਸਿੱਧੀ ਗੱਲ ਕਰਦਾ, ਉਹ ਹੈ ਜੀ ਪਸ਼ੂ ਬਿਰਤੀ ਵਾਲਾ, ਤੇ ਇਹੀ ਦੁਨੀਆ ਦਾ ਉਲਟਾਪਨ ਹੈ। 11 ਨੰਬਰ ਸਵਾਲ, ਵਹਿਮੀ ਤਾਇਆ ਲੇਖ ਲਿਖਣ ਦਾ ਕੀ ਉਦੇਸ਼ ਹੈ ਬੇਟਾ? ਵਹਿਮੀ ਤਾਇਆ ਲੇਖ ਲਿਖਣ ਦਾ ਉਦੇਸ਼ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਬਾਹਰ ਕੱਢਣਾ ਹੈ ਅਤੇ ਜਾਗਰੂਕ ਕਰਨਾ ਹੈ। ਜਾਗਰੂਕ ਕਰਨਾ ਹੈ ਕਿ ਹੋਰ ਹਰ ਬਿਮਾਰੀ ਦਾ ਇਲਾਜ ਹੈ, ਪਰ ਵਹਿਮ ਦਾ ਕੋਈ ਇਲਾਜ ਨਹੀਂ। ਠੀਕ ਹੈ ਨਾ? ਕਿਉਂਕਿ ਸਾਡੇ ਆਲੇ ਦੁਆਲੇ ਵਿੱਚ ਇਸ ਤਰ੍ਹਾਂ ਦੇ ਬਹੁਤ ਲੋਕ ਹੁੰਦੇ, ਵਹਿਮੀ ਤਾਏ ਵਰਗੇ, ਮਨਸ਼ਾ ਰਾਮ ਵਰਗੇ, ਜਿਨ੍ਹਾਂ ਨੂੰ ਵਹਿਮ ਹੁੰਦਾ ਹੈ, ਵਹਿਮ ਦੀ ਬਿਮਾਰੀ ਹੁੰਦੀ ਹੈ। ਇਹੋ ਜਿਹੇ ਲੋਕਾਂ ਦੇ ਨਾਲ ਆਪਾਂ ਮੱਥਾ ਨਹੀਂ ਮਾਰ ਸਕਦੇ, ਇਹੋ ਜਿਹੇ ਲੋਕਾਂ ਨੂੰ ਆਪਾਂ ਦਲੀਲ ਦੇ ਨਾਲ ਨਹੀਂ ਸਮਝਾ ਸਕਦੇ, ਕਿਉਂਕਿ ਇਹਨਾਂ ਨੂੰ ਇੰਨੀ ਗੰਭੀਰ ਬਿਮਾਰੀ ਹੁੰਦੀ ਹੈ ਕਿ ਇਸ ਦਾ ਕੋਈ ਇਲਾਜ ਨਹੀਂ ਹੈ।
12 ਨੰਬਰ ਦੇਖੋ ਬੇਟਾ, 12 ਨੰਬਰ ਹੈ ਜੀ ਕਿ ਵਹਿਮੀਆਂ ਨਾਲ ਮੁਕਾਬਲਾ ਅਕਲ ਭੁੱਲ ਕਰ। ਅਕਲ ਦਾ ਮਤਲਬ ਹੁੰਦਾ ਅਕਲਮੰਦ। ਅਕਲਮੰਦ ਵਿਅਕਤੀ, ਸਿਆਣਾ ਵਿਅਕਤੀ ਕਦੇ ਵੀ ਵਹਿਮੀ ਦੇ ਨਾਲ ਮੁਕਾਬਲਾ ਨਹੀਂ ਕਰਦਾ ਕਿਸੇ ਗੱਲੋਂ। ਕਿਉਂ ਨਹੀਂ ਕਰਦਾ? ਦੇਖੋ, ਇਸ ਕਥਨ ਅਨੁਸਾਰ ਅਕਲਮੰਦ ਵਿਅਕਤੀ ਕਦੇ ਵੀ ਵਹਿਮੀ ਵਿਅਕਤੀ ਨਾਲ, ਲੱਲੇ ਪੈਰ ਬਿੰਦੀ, ਭੁੱਲ ਕੇ ਵੀ ਮੁਕਾਬਲਾ ਨਹੀਂ ਕਰਦਾ, ਕਿਉਂਕਿ ਵਹਿਮੀ ਨੂੰ ਦਲੀਲ ਨਾਲ ਨਹੀਂ ਹਰਾਇਆ ਜਾ ਸਕਦਾ। ਹੋਰ ਸਾਰੀਆਂ ਅਲਾਮਤਾਂ ਦਾ ਇਲਾਜ ਹੈ, ਪਰ ਵਹਿਮ ਦਾ ਕੋਈ ਇਲਾਜ ਨਹੀਂ ਹੈ। ਤੁਸੀਂ ਇਸ ਪਾਠ ਦੇ ਵਿੱਚ ਦੇਖਿਆ ਹੋਣਾ ਵਹਿਮ, ਤਾਂ ਇਹ ਮਨਸ਼ਾ ਰਾਮ ਨੂੰ ਕਿੰਨੇ ਵਹਿਮ ਸੀਗੇ, ਹਨਾ? ਕੀਟ ਲੱਗਣ ਦੇ, ਜਰਮ ਲੱਗਣ ਦੇ, ਬੁਖਾਰ ਹੋਣ ਦਾ, ਕੁੱਤੇ ਦੇ ਵੱਢੇ ਜਾਣ ਦਾ, ਹਨਾ? ਤਾਂ ਦੇਖੋ, ਉਹ ਨਹੀਂ ਮੰਨਦਾ ਨਾ, ਇੱਕ ਇੱਕ ਵਹਿਮ ਉਤਰਦਾ ਸੀ, ਦੂਜਾ ਤਿਆਰ ਚੜ੍ਹ ਜਾਂਦਾ ਸੀ। ਇਸੇ ਲਈ ਕਿਹਾ ਵਹਿਮੀਆਂ ਨਾਲ ਮੁਕਾਬਲਾ ਅਕਲ ਭੁੱਲ ਰਹਿਣ। ਸਿਆਣੇ ਬੰਦੇ ਜਿਹੜੇ, ਅਕਲਮੰਦ ਜਿਹੜੇ, ਉਹ ਨਹੀਂ ਕਰਦੇ। ਅੱਗੇ ਜੀ, ਲੇਖਕ ਭੇਰੇ ਜਾਣ ਲਈ ਕਿਉਂ ਉਤਾਵਲਾ ਹੈ? ਹਾਂਜੀ, ਇੱਥੇ ਪ੍ਰਸ਼ਨ ਚਿੰਨ੍ਹ ਆਏਗਾ ਬੇਟਾ, ਕਿਉਂ ਉਤਾਵਲਾ ਹੈ? ਕਹਿੰਦਾ ਦੇਖੋ, ਲੇਖਕ ਨੂੰ 40 ਸਾਲਾਂ ਬਾਅਦ, 40 ਸਾਲਾਂ ਬਾਅਦ 3 ਘੰਟੇ ਲਈ ਆਪਣਾ ਜੱਦੀ ਪਿੰਡ ਭੇਰਾ ਦੇਖਣ ਦਾ ਮੌਕਾ ਮਿਲਿਆ ਸੀ। ਮਿਲਿਆ ਸੀ, ਕੀ ਮਿਲਿਆ ਸੀ? ਆਪਣਾ ਜੱਦੀ ਪਿੰਡ। ਜੱਦੀ ਪਿੰਡ ਹੁੰਦਾ ਜਿੱਥੇ ਉਹਨੇ ਜਨਮ ਲਿਆ ਸੀ, ਕਿਉਂਕਿ ਵੰਡ ਤੋਂ ਬਾਅਦ ਉਹ ਪੰਜਾਬ 'ਚ ਆ ਗਿਆ ਸੀ ਨਾ, ਇਸ ਪੰਜਾਬ 'ਚ। ਕਿੰਨੇ ਸਾਲਾਂ ਬਾਅਦ? 40 ਸਾਲਾਂ ਬਾਅਦ। ਤੇ ਕਿੰਨੇ ਸਮੇਂ ਲਈ? ਸਿਰਫ 3 ਘੰਟੇ ਲਈ। ਇਸ ਕਰਕੇ ਉਹ ਸੀਮਤ ਸਮੇਂ ਵਿੱਚ ਆਪਣੇ ਜੱਦੀ ਪਿੰਡ ਨੂੰ ਦੇਖਣ ਦੀ ਕਾਹਲ ਵਿੱਚ ਸੀ। ਉਹਨੂੰ ਕਾਹਲ ਸੀ ਵੀ ਛੇਤੀ ਛੇਤੀ ਮੈਂ ਆਪਦੇ ਪਿੰਡ ਪਹੁੰਚਾਂ, ਮੇਰਾ ਪਿੰਡ ਦੇਖਾਂ ਤੇ ਵਾਪਸ ਮੁੜ ਆਵਾਂ। ਅੱਗੇ ਪੁੱਤਰ 14 ਨੰਬਰ ਸਵਾਲ ਇਸੇ ਲੇਖ ਦੇ ਵਿੱਚੋਂ ਕਿ ਬੱਸ ਅੱਡੇ ਦਾ ਪ੍ਰਬੰਧਕ ਅਤੇ ਥਾਣੇ ਦਾ ਇੰਸਪੈਕਟਰ ਨਾਵਲ, ਸੌਰੀ, ਲੇਖਕ ਨਾਲ ਕਿਵੇਂ ਪੇਸ਼ ਆਏ? ਬੱਸ ਅੱਡੇ ਦਾ ਪ੍ਰਬੰਧਕ, ਮੁੰਤਜ਼ਿਮ ਤੇ ਥਾਣੇ ਦਾ ਇੰਸਪੈਕਟਰ ਨਾਲ ਕਿਵੇਂ ਪੇਸ਼ ਆਏ? ਤਾਂ ਦੇਖੋ, ਬੱਸ ਅੱਡੇ ਦਾ ਪ੍ਰਬੰਧਕ ਅਤੇ ਇੰਸਪੈਕਟਰ ਲੇਖਕ ਨਾਲ ਬਹੁਤ ਵਧੀਆ ਪੇਸ਼ ਆਏ। ਪ੍ਰਬੰਧਕ ਨੇ 15 ਮਿੰਟਾਂ ਵਿੱਚ ਹੀ ਬੱਸ ਤੋਰ ਦਿੱਤੀ ਅਤੇ ਇੰਸਪੈਕਟਰ ਨੇ ਆਉਣ ਅਤੇ ਜਾਣ ਦੇ ਇੰਦਰਾਜ ਇੱਕੋ ਵੇਲੇ, ਐਂਟਰੀ ਹੁੰਦੀ ਹੈ ਨਾ ਵੀ ਕਿੰਨੇ ਵਜੇ ਆਇਆ ਕੋਈ ਦੂਜੇ ਮੁਲਕ ਤੋਂ ਬੰਦਾ ਤੇ ਕਿੰਨੇ ਵਜੇ ਗਿਆ, ਉਹਨੂੰ ਇੰਦਰਾਜ ਬੋਲਦੇ ਆ। ਇੱਕੋ ਵੇਲੇ ਕਰ ਦਿੱਤੇ ਵੀ ਉਹਦਾ ਸਮਾਂ ਬਚ ਜਾਵੇ, ਠੀਕ ਹੈ? ਤਾਂ ਉਹ ਵਧੀਆ ਤਰੀਕੇ ਨਾਲ ਪੇਸ਼ ਆਏ। ਹਾਂਜੀ, ਲੇਖਕ ਆਪਣੇ ਘਰ ਨੂੰ ਵੇਖਣ ਸਮੇਂ ਕਿਉਂ ਆਪਾ ਗਵਾ ਬੈਠਿਆ? ਗਵਾ ਬੈਠਿਆ ਕਿਉਂ? ਆਪਾ ਹੁੰਦਾ ਮਤਲਬ ਵੀ ਹੋਸ਼ ਖੋ ਬੈਠਾ। ਤਾਂ ਦੇਖੋ, ਛੱਤ ਉੱਤੇ ਚੜ੍ਹੇ ਲੇਖਕ ਨੂੰ ਦੂਰੋਂ ਬਿੰਦੀ ਆਪਣੇ ਘਰ ਦੀ ਰਸੋਈ ਅਤੇ ਉਹ ਕਮਰਾ ਦਿਸ ਪਿਆ ਜਿਸ ਵਿੱਚ ਉਸਦੀ ਭੈਣ ਦੀ ਕੁੜਮਾਈ ਹੋਈ ਸੀ। ਕੁੜਮਾਈ, ਹਾਂ, ਕੁੜਮਾਈ ਹੋਈ ਸੀ। ਉਹ ਆਪਣੀ ਮਰੀ ਹੋਈ ਭੈਣ ਨੂੰ ਯਾਦ ਕਰਕੇ ਆਪਣਾ ਆਪਾ ਗਵਾ ਬੈਠਿਆ। ਠੀਕ ਹੈ ਬੇਟਾ, ਛੱਤ ਉੱਤੇ ਚੜ੍ਹੇ ਲੇਖਕ ਨੂੰ ਘਰ ਦੀ ਰਸੋਈ, ਕਮਰਾ, ਉਹਦੀ ਭੈਣ ਦੀ ਕੁੜਮਾਈ, ਮਰੀ ਹੋਈ ਭੈਣ ਯਾਦ ਆ ਗਈ, ਇਸ ਕਰਕੇ ਉਹ ਆਪਣਾ ਆਪਾ ਗਵਾ ਬੈਠਿਆ। ਠੀਕ ਹੈ ਬੇਟਾ, ਅੱਗੇ ਹੈ ਸਾਡੇ ਕੋਲ ਅਗਲਾ ਸਵਾਲ, ਪਤੀ ਪਤਨੀ ਘਰ ਦਾ ਮਾਹੌਲ ਕਿਵੇਂ ਠੀਕ ਕਰ ਸਕਦੇ ਹਨ?
ਜੇਕਰ ਕਿਸੇ ਮਸਲੇ ਕਰਕੇ ਘਰ ਦਾ ਮਾਹੌਲ ਠੀਕ ਨਹੀਂ ਹੈ, ਮਤਲਬ ਕੋਈ ਲੜਾਈ ਝਗੜਾ ਹੈ ਪਤੀ ਪਤਨੀ ਦਰਮਿਆਨ, ਤਾਂ ਪਤੀ ਪਤਨੀ ਆਰਾਮ ਨਾਲ ਬੈਠ ਕੇ ਸ਼ਾਂਤੀ ਨਾਲ ਸਮੱਸਿਆ ਦਾ ਹੱਲ ਕਰ ਲੈਣ ਤਾਂ ਮਾਹੌਲ ਠੀਕ ਹੋ ਸਕਦਾ ਹੈ। ਤਾਂ ਆਰਾਮ ਨਾਲ ਬੈਠ ਕੇ ਸ਼ਾਂਤੀ ਨਾਲ ਸਮੱਸਿਆ ਦਾ ਹੱਲ ਕਰਕੇ ਘਰ ਦਾ ਮਾਹੌਲ ਕੀ ਹੋ ਸਕਦਾ ਹੈ? ਠੀਕ ਹੋ ਸਕਦਾ ਹੈ। ਅੱਗੇ ਪੁੱਤਰ, ਖੁਸ਼ੀ ਪ੍ਰਾਪਤ ਕਰਨ ਦਾ ਅਨਮੋਲ ਢੰਗ ਕਿਹੜਾ ਹੈ? ਖੁਸ਼ੀ ਪ੍ਰਾਪਤ ਕਰਨ ਦਾ ਅਨਮੋਲ ਢੰਗ ਦੇਖੋ ਬੇਟਾ, ਕਿਸੇ ਭੈੜੀ ਆਦਤ ਦਾ ਤਿਆਗ ਕਰ ਦੇਣਾ ਵੀ ਖੁਸ਼ੀ ਪ੍ਰਾਪਤ ਕਰਨ ਦਾ ਇੱਕ ਅਨਮੋਲ ਢੰਗ ਹੈ। ਹੋਰ ਬਹੁਤ ਸਾਰੇ ਢੰਗ ਹੈ, ਪਰ ਅਨਮੋਲ ਢੰਗ ਕਿਸ ਨੂੰ ਕਿਹਾ ਹੈ? ਕਿਸੇ ਭੈੜੀ ਆਦਤ ਦਾ ਤਿਆਗ ਕਰਨਾ, ਕਿਸੇ ਭੈੜੀ ਆਦਤ ਦਾ ਕੀ ਕਰਨਾ? ਤਿਆਗ ਕਰ ਦੇਣਾ। ਹਾਂਜੀ, ਖੁਸ਼ੀਆਂ ਪੈਦਾ ਹੋਣ ਵਿੱਚ ਮਨੁੱਖ ਦੀ ਕਿਹੜੀ ਭਾਵਨਾ ਰੁਕਾਵਟ ਬਣਦੀ ਹੈ? ਤਾਂ ਬੇਟਾ, ਖੁਸ਼ੀਆਂ ਪੈਦਾ ਹੋਣ ਵਿੱਚ ਮਨੁੱਖ ਦੀ ਮੈਂ ਦੀ ਭਾਵਨਾ ਜਿਹੜੀ ਹੈ ਨਾ, ਮੈਂ ਦੀ ਭਾਵਨਾ ਸਭ ਤੋਂ ਵੱਡੀ ਰੁਕਾਵਟ ਬਣਦੀ ਹੈ। ਖੁਸ਼ੀਆਂ ਪੈਦਾ ਹੋਣ ਵਿੱਚ ਮਨੁੱਖ ਦੀ ਮੈਂ ਦੀ ਭਾਵਨਾ ਸਭ ਤੋਂ ਵੱਡੀ ਰੁਕਾਵਟ ਬਣਦੀ ਹੈ। 19 ਨੰਬਰ ਸਵਾਲ, ਕੀ ਖੁਸ਼ੀ ਮਨੁੱਖ ਨੂੰ ਜਨਮ ਤੋਂ ਹੀ ਮਿਲਦੀ ਹੈ? ਹਾਂਜੀ, ਦੇਖਦੇ ਹਾਂ। ਨਹੀਂ, ਖੁਸ਼ੀ ਮਨੁੱਖ ਨੂੰ ਜਨਮ ਤੋਂ ਨਹੀਂ ਮਿਲਦੀ। ਖੁਸ਼ੀ ਨਹੀਂ, ਖੁਸ਼ੀ ਮਨੁੱਖ ਨੂੰ ਜਨਮ ਤੋਂ ਨਹੀਂ ਮਿਲਦੀ। ਇਸ ਨੂੰ ਤਾਂ ਆਵਾਜ਼ਾਂ ਮਾਰਨੀਆਂ ਪੈਂਦੀਆਂ ਹਨ, ਬੁਲਾਉਣਾ ਪੈਂਦਾ ਹੈ ਅਤੇ ਕੋਸ਼ਿਸ਼ ਕਰਨੀ ਪੈਂਦੀ ਹੈ। ਜਿਹੋ ਜਿਹੀ ਖੁਸ਼ੀ ਦੀ ਲੋੜ ਹੋਵੇ, ਉਹੋ ਜਿਹੇ ਯਤਨ ਕਰਨੇ, ਉਹੀ ਨਹੀਂ, ਉਹੋ ਜਿਹੇ ਯਤਨ ਕਰਨੇ ਪੈਂਦੇ ਹਨ। ਠੀਕ ਹੈ ਬੇਟਾ, ਜਨਮ ਤੋਂ ਨਹੀਂ ਮਿਲਦੀ, ਇਹਨੂੰ ਬੁਲਾਉਣਾ ਪੈਂਦਾ ਹੈ, ਹੱਕਾਂ ਮਾਰਨੀਆਂ ਪੈਂਦੀਆਂ, ਕੋਸ਼ਿਸ਼ ਕਰਨੀ ਪੈਂਦੀ ਹੈ। ਜਿਹੋ ਜਿਹੀ ਖੁਸ਼ੀ ਦੀ ਲੋੜ, ਛੋਟੀ ਖੁਸ਼ੀ ਦੀ ਲੋੜ ਤਾਂ ਛੋਟੇ ਯਤਨ, ਵੱਡੀ ਖੁਸ਼ੀ ਦੀ ਲੋੜ ਤਾਂ ਵੱਡੇ ਯਤਨ। 20 ਨੰਬਰ ਸਵਾਲ ਆ ਜਾਓ ਬੇਟਾ। ਬੇਬੇ ਲੇਖ ਅਨੁਸਾਰ ਲੇਖਕ ਦੇ ਬਚਪਨ ਦਾ ਜੀਵਨ ਕਿਹੋ ਜਿਹਾ ਸੀ? ਲੇਖਕ ਦੇ ਬਚਪਨ ਦਾ ਜੀਵਨ ਤੰਗੀ ਵਾਲਾ ਸੀ। ਬੇਬੇ ਕੋਲ ਕਦੇ ਆਪਣੇ ਨਵੇਂ ਕੱਪੜਿਆਂ ਲਈ ਪੈਸੇ ਨਾ ਹੁੰਦੇ ਅਤੇ ਕਦੇ ਬੱਚਿਆਂ ਦੀਆਂ ਕਿਤਾਬਾਂ ਲਈ, ਕਾਪੀਆਂ ਲਈ। ਬੇਬੇ ਲੇਖਕ ਦੇ ਸਕੂਲ ਜਾਣ ਤੋਂ ਬਾਅਦ, ਅਬ ਜਦੋਂ ਉਹਦੇ ਬੱਚੇ ਚਲੇ ਜਾਂਦੇ, ਮਤਲਬ ਲੇਖਕ ਚਲਾ ਜਾਂਦਾ ਸਕੂਲ, ਉਹ ਰੋਂਦੀ ਅਤੇ ਮਦਦ ਲਈ ਆਪਣੇ ਪੇਕੇ ਚਲੀ ਜਾਂਦੀ। ਠੀਕ ਹੈ ਬੇਟਾ, ਲੇਖਕ ਦਾ ਬਚਪਨ ਕਿਹੋ ਜਿਹਾ ਸੀ? ਤੰਗੀ ਵਾਲਾ। ਤੰਗੀ ਵਾਲਾ ਕਿਵੇਂ ਸੀ? ਕੱਪੜਿਆਂ ਲਈ ਪੈਸੇ ਨਹੀਂ ਹੁੰਦੇ ਬੇਬੇ ਦੇ ਲਈ, ਬੱਚਿਆਂ ਲਈ ਕਾਪੀਆਂ ਕਿਤਾਬਾਂ ਲਈ ਨਹੀਂ ਹੁੰਦੇ। ਬੱਚੇ ਸਕੂਲ ਚਲੇ ਜਾਂਦੇ ਤਾਂ ਬੇਬੇ ਰੋਂਦੀ ਤੇ ਮਦਦ ਲਈ ਆਪਣੇ ਪੇਕੇ ਚਲੀ ਜਾਂਦੀ। ਠੀਕ ਹੈ ਬੇਟਾ। 21 ਨੰਬਰ ਸਵਾਲ, ਲੇਖਕ ਦੇ ਪਰਿਵਾਰ ਦੀ ਉਸਦੇ ਨਾਨਕੇ ਔਕੜ ਸਮੇਂ ਕਿਵੇਂ ਮਦਦ ਕਰਦੇ? ਕਿਉਂਕਿ ਚੰਗੇ ਵਾਹੀਕਾਰ ਸਨ, ਚੰਗੀ ਜ਼ਮੀਨ ਸੀ ਉਹਨਾਂ ਕੋਲ। ਲੇਖਕ ਦੇ ਨਾਨਕੇ ਚੰਗੇ ਵਾਹੀਕਾਰ ਸਨ, ਉਹਨਾਂ ਕੋਲ 50 ਏਕੜ ਜ਼ਮੀਨ ਸੀ। ਉਹ ਬੇਬੇ ਨੂੰ ਖਾਲੀ ਹੱਥ ਨਹੀਂ ਮੁੜਨ ਦਿੰਦੇ ਸਨ। ਉਹ ਦੁੱਧੋਂ ਹਟੀ ਗਾਂ ਲੈ ਜਾਂਦੇ ਅਤੇ ਤਾਜ਼ੀ ਸੂਈ ਛੱਡ ਜਾਂਦੇ। ਬੱਚਿਆਂ ਦੇ ਖਾਣ ਲਈ ਘਿਓ ਤੇ ਖੋਆ ਭੇਜਦੇ ਸਨ। ਠੀਕ ਹੈ ਬੇਟਾ, ਚੰਗੇ ਵਾਹੀਕਾਰ, ਇੰਨੀ ਜ਼ਮੀਨ, ਖਾਲੀ ਹੱਥ ਨਹੀਂ ਮੁੜਨ ਦਿੰਦੇ ਸਨ। ਦੁੱਧੋਂ ਹਟੀ ਗਾਂ ਲੈ ਜਾਂਦੇ ਤੇ ਤਾਜ਼ੀ ਸੂਈ ਛੱਡ ਜਾਂਦੇ, ਬੱਚਿਆਂ ਲਈ ਖੋਆ ਤੇ ਘਿਓ ਵੀ ਭੇਜਦੇ ਸਨ।
22 ਨੰਬਰ ਸਵਾਲ ਬੇਟਾ, ਬੇਬੇ ਜਿੰਦਰਾ ਤੇ ਕੁੰਜੀਆਂ ਸ਼ਬਦ ਕਿਹਨਾਂ ਲਈ ਵਰਤਦੀ ਹੈ ਤੇ ਕਿਉਂ? ਕਿੰਨਾ, ਇਹ ਤੇ ਗਲਤ ਲਿਖਿਆ ਬੇਟਾ, ਸਹੀ ਕਰ ਲੈਣਾ ਇਸ ਨੂੰ। ਹਾਹੇ ਹਾਹਾ ਲੱਗੇਗਾ, ਕਿੰਨਾ, ਇਹ ਨਹੀਂ ਆਏਗਾ, ਟਿੱਪੀ ਨਹੀਂ ਆਏਗੀ। ਕਿੰਨਾ ਨਹੀਂ ਹੈ ਵੀ ਕਿਹਨਾਂ ਲਈ ਵਰਤਦੀ ਹੈ, ਕਿਸ ਲਈ ਵਰਤਦੀ, ਤੁਸੀਂ ਇਹ ਵੀ ਕਹਿ ਸਕਦੇ ਹੋ। ਬੇਬੇ ਜਿੰਦਰਾ ਤੇ ਕੁੰਜੀਆਂ ਸ਼ਬਦ ਕਿਹਨਾਂ ਲਈ ਵਰਤਦੀ ਹੈ ਤੇ ਕਿਉਂ? ਬੇਬੇ ਆਪਣੇ ਲਈ ਜਿੰਦਰਾ ਅਤੇ ਬੱਚਿਆਂ ਲਈ ਕੁੰਜੀਆਂ ਸ਼ਬਦ ਵਰਤਦੀ ਹੈ। ਬੇਬੇ ਆਪਣੇ ਲਈ ਜਿੰਦਰਾ ਅਤੇ ਬੱਚਿਆਂ ਲਈ ਕੁੰਜੀਆਂ ਸ਼ਬਦ ਵਰਤਦੀ ਹੈ। ਬੇਬੇ ਦੇ ਕਹਿਣ ਮੁਤਾਬਕ ਬੱਚਿਆਂ ਦੇ ਆਉਣ ਤੇ ਇਹ ਜਿੰਦਰਾ ਖੁੱਲ੍ਹ ਜਾਂਦਾ ਹੈ। ਬੱਚਿਆਂ ਦੇ ਕਹਿਣ ਮੁਤਾਬਕ, ਸੌਰੀ, ਬੇਬੇ ਦੇ ਕਹਿਣ ਮੁਤਾਬਕ ਬੱਚਿਆਂ ਦੇ ਆਉਣ ਤੇ ਇਹ ਜਿੰਦਰਾ ਖੁੱਲ੍ਹ ਜਾਂਦਾ ਹੈ। ਅੱਗੇ ਜੀ, ਲੇਖਕ ਨੂੰ ਸੁਪਨੇ 'ਚ ਬੇਬੇ ਕੀ ਕੰਮ ਕਰਦੀ ਨਜ਼ਰ ਆਉਂਦੀ? ਦੇਖਦੇ ਹਾਂ ਕੀ ਕਰਦੀ ਨਜ਼ਰ ਆਉਂਦੀ ਬਈ। ਆ ਜਾਓ। ਹਾਂਜੀ, ਲੇਖਕ ਨੂੰ ਬੇਬੇ ਸੁਪਨੇ ਵਿੱਚ ਖੇਤ ਵਿੱਚ ਮਿਰਚਾਂ ਤੋੜਦੀ, ਕਪਾਹ ਚੁਗਦੀ, ਵਿਹੜੇ ਵਿੱਚ ਵੱਛਰੂਆਂ ਦੀ ਬੂਥੀ ਪਲੋਸਦੀ, ਮੱਝਾਂ ਨੂੰ ਥਾਪੀ ਦਿੰਦੀ ਨਜ਼ਰ ਆਉਂਦੀ। ਉਸ ਦੇ ਗੋਹੇ ਨਾਲ ਲਿਬੜੇ ਹੱਥ ਝਾੜੂ ਦਿੰਦੇ ਤੇ ਪਾਥੀਆਂ ਪੱਥਦੇ ਨਜ਼ਰ ਆਉਂਦੇ। ਠੀਕ ਹੈ ਬੇਟਾ, ਮਿਰਚਾਂ ਤੋੜਦੀ, ਕਪਾਹ ਚੁਗਦੀ, ਵੱਛਰੂਆਂ ਦੀ ਬੂਥੀ ਪਲੋਸਦੀ, ਮੱਝਾਂ ਨੂੰ ਥਾਪੀ ਦਿੰਦੀ ਤੇ ਉਹਦੇ ਹੱਥ ਗੋਹੇ ਝਾੜੂ ਦਿੰਦੇ ਤੇ ਪਾਥੀਆਂ ਪੱਥਦੇ ਨਜ਼ਰ ਆਉਂਦੇ। ਠੀਕ ਹੈ ਬੇਟਾ। ਹਾਂਜੀ, ਇਹ ਸੀ ਬੇਟਾ ਸਾਡੇ ਜਿੰਨੇ ਵੀ ਪ੍ਰਸ਼ਨ ਹੈਗੇ ਆ ਆਪਣੇ ਵਾਰਤਕ ਲੇਖਾਂ ਦੇ, ਇੰਪੋਰਟੈਂਟ, ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ ਜਿਹੜੇ ਹੈਗੇ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਬੇਟਾ। ਵੈਰੀ ਵੈਰੀ ਇੰਪੋਰਟੈਂਟ ਹੈਗੇ ਆ। ਇਹਨਾਂ ਪ੍ਰਸ਼ਨਾਂ ਨੂੰ ਤੁਸੀਂ ਹਰ ਹਾਲ ਦੇ ਵਿੱਚ ਪੜ੍ਹ ਕੇ ਜਾਣਾ ਹੀ ਜਾਣਾ ਹੈ, ਇਹ ਛੱਡਣੇ ਨਹੀਂ ਹੈ ਤੁਸੀਂ। ਤੇ ਜੇਕਰ ਤੁਹਾਨੂੰ ਮੇਰੀ ਕੋਸ਼ਿਸ਼ ਚੰਗੀ ਲੱਗੇ ਤੇ ਮੇਰਾ ਚੈਨਲ ਜਿਹੜਾ ਉਹ ਜ਼ਰੂਰ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਇਸ ਨੂੰ ਆਪਣੇ ਚੈਨਲ ਨੂੰ, ਆਹ ਜਿਹੜਾ ਚੈਨਲ ਹੈ ਬੇਟਾ ਤੁਹਾਡੇ ਸਾਹਮਣੇ Punjabi With Raj Kamal Sir, ਇਹ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ ਹੈ। Punjabi With Raj Kamal Sir YouTube ਤੇ ਹੈ, ਇਸ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਨਾ ਹੈ, ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਹੈ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।